ਸਤਿ ਸ਼੍ਰੀ ਅਕਾਲ ਜੀ। ਬਹੁਤ ਪਿਆਰ ਦਿੱਤਾ ਤੁਸੀਂ ਪਹਿਲੀਆਂ ਵੀਡੀਓਜ਼ ਨੂੰ। ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਮੇਰਾ ਵੀ ਦਿਲ ਕਰਦਾ ਮੈਂ ਹੋਰ ਹੋਰ ਕਨਸੈਪਟਸ ਲੱਭ ਕੇ ਜਿਹੜੇ ਆ ਤੁਹਾਡੇ ਕੋਲ ਲੈ ਕੇ ਆਵਾਂ, ਤੇ ਆਪਾਂ ਰਲ ਮਿਲ ਕੇ ਇਹ ਜੋ ਕਿਤਾਬਾਂ ਦੇ ਵਿੱਚ ਛਪਿਆ ਹੋਇਆ ਗਿਆਨ ਹੈ ਉਸ ਨੂੰ ਆਪਾਂ ਵਿਚਾਰਾਂ ਦੇ ਵਿੱਚ ਲੈ ਕੇ ਆਈਏ ਤੇ ਕੁਛ ਨਾ ਕੁਛ ਸਿੱਖਦੇ ਰਹੀਏ ਨਵਾਂ। ਤੇ ਅੱਜ ਆਪਾਂ ਕਰਨ ਲੱਗੇ ਹਾਂ, ਤੁਸੀਂ ਪਹਿਲਾਂ ਉਹ ਵੀਡੀਓ ਜਿਹੜੀ ਦਰਖਤ ਨਾਲ ਕੀਤੀ ਸੀਗੀ ਤੇ ਬਹੁਤ ਸਾਰੇ ਵਿਊਜ਼ ਆਏ ਸੀ ਵੀ ਦਰਖਤ ਨਾਲ ਹੀ ਕਰਨੀ ਹੈ, ਫਿਰ ਆਪਾਂ ਨੇ ਉਹ ਕੰਧ ਨਾਲ ਕਰ ਲਈ ਸੀ। ਕਿਤੇ ਵੀ ਕਰ ਸਕਦੇ ਹੋ, ਕੋਈ ਹਾਰਡ ਸਰਫੇਸ ਚਾਹੀਦਾ ਸੀਗਾ ਉਹਦੇ ਲਈ। ਫਿਰ ਵੀ ਤੁਸੀਂ ਜੋ ਇੰਨਾ ਪਿਆਰ ਦਿੱਤਾ, ਉਸ ਤੋਂ ਬਾਅਦ ਅਸੀਂ ਉਹ ਹੱਥ ਦੇ ਵਿੱਚ ਮੋਰੀ ਕਰਕੇ ਦਿਖਾਈ ਸੀ ਮਹਿਤਾਬ ਸਿੰਘ ਦੇ ਨਾਲ, ਫਿਰ ਇੱਕ ਕਾਗਜ਼ ਨੂੰ ਫੋਲਡ ਕਰਕੇ ਇੱਕ ਉਹ ਕੀਤੀ ਸੀ, ਤੇ ਅੱਜ ਅਸੀਂ ਸਿੱਕਿਆਂ ਦੇ ਨਾਲ ਕਰਨ ਜਾ ਰਹੇ ਹਾਂ। ਇਹ ਛੇ ਸਿੱਕੇ ਲੈਣੇ ਆ ਤੇ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਅਰੇਂਜ ਕਰ ਲੈਣਾ, ਤਿੰਨ, ਦੋ ਤੇ ਇੱਕ, ਮਤਲਬ ਇੱਕ, ਦੋ, ਤਿੰਨ। ਹੁਣ ਅਸੀਂ ਕੀ ਕਰਨਾ ਹੈ ਵੀ ਦੋ ਸਿੱਕੇ ਹਿਲਾ ਸਕਦੇ ਹਾਂ, ਬਸ ਅਸੀਂ ਸਿਰਫ ਦੋ ਸਿੱਕੇ ਹਿਲਾ ਸਕਦੇ ਹਾਂ। ਦੋ ਸਿੱਕੇ ਹਿਲਾ ਕੇ ਅਸੀਂ ਕਿਸ ਤਰ੍ਹਾਂ ਦਾ ਪੈਟਰਨ ਬਣਾਉਣਾ ਤੁਹਾਨੂੰ ਮੈਂ ਬਣਾ ਕੇ ਦਿਖਾਨਾ ਵੀ ਇਹ ਇੱਧਰ ਹੈ ਜੇ ਇੱਕ, ਦੋ, ਤਿੰਨ ਹੋ ਜੇ। ਇਹ ਪਹਿਲਾਂ ਇੱਕ, ਦੋ, ਤਿੰਨ ਸੀ, ਹੁਣ ਇਹ ਹੋ ਜੇ ਇੱਕ, ਦੋ, ਤਿੰਨ। ਤਾਂ ਇਹ ਪੈਟਰਨ ਆਪਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਆਓ ਆਪਾਂ ਕੋਸ਼ਿਸ਼ ਕਰਕੇ ਦੇਖਦੇ ਹਾਂ, ਬਣਾਉਂਦੇ ਹਾਂ ਇਸ ਨੂੰ। ਤੇ ਤੁਹਾਡੇ ਕੋਲ ਛੇ ਸਿੱਕੇ ਹੈਗੇ ਆ ਤੇ ਤੁਸੀਂ ਵੀ ਹੋ ਜਾਓ ਨਾਲ ਦੀ ਨਾਲ ਟਰਾਈ ਕਰਨੀ ਸ਼ੁਰੂ ਕਰ ਦਿਓ। ਹੱਲ ਦੱਸਾਂਗੇ ਤੁਹਾਨੂੰ। ਦੇਖੋ, ਅਸੀਂ ਇੱਕ ਸਿੱਕਾ ਇੱਥੋਂ ਹਿਲਾਇਆ, ਇੱਕ ਸਿੱਕਾ ਇੱਥੋਂ ਹਿਲਾਇਆ, ਪਰ ਇਹ ਇੱਕ, ਤਿੰਨ, ਦੋ ਹੋ ਗਏ। ਤਾਂ ਹੁਣ ਅਸੀਂ ਕੀ ਕਰਾਂਗੇ, ਮੂਵ ਦੋ ਹੀ ਕਰਨੇ ਆ ਅਸੀਂ ਸਿੱਕੇ। ਤਾਂ ਸਭ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਣ ਜਾ ਰਿਹਾ ਵੀ ਇੱਥੇ ਦੋ ਉਂਗਲੀਆਂ ਰੱਖੋ, ਇਹ ਦੋਨੋਂ ਸਿੱਕਿਆਂ ਨੂੰ ਇੱਥੇ ਮੂਵ ਕਰ ਲਓ। ਚਲੋ ਜੀ, ਇੱਕ, ਦੋ, ਤਿੰਨ। ਫਿਰ ਦੇਖੋ, ਤਿੰਨ, ਦੋ, ਇੱਕ ਤੇ ਬਣ ਗਿਆ ਇੱਕ, ਦੋ, ਤਿੰਨ। ਠੀਕ ਹੈ ਜੀ, ਤਿੰਨ, ਦੋ, ਇੱਕ, ਇੱਕ, ਦੋ, ਤਿੰਨ। ਮਤਲਬ ਇਸ ਲਾਈਨ 'ਚ ਇੱਕ ਹੈ, ਇਸ 'ਚ ਦੋ ਹੈ, ਇਸ 'ਚ ਤਿੰਨ ਹੈ। ਚੱਕੋ ਸਿੱਕੇ ਤੇ ਕਰਕੇ ਦੇਖੋ ਤੇ ਹੋਰਾਂ ਨੂੰ ਵੀ ਕਰਾਓ। ਬਹੁਤ ਬਹੁਤ ਧੰਨਵਾਦ।